ਸਰ, ਅੱਜ ਤੁਸੀਂ ਮੁਹੱਲਾ ਕਲੀਨਿਕ ਦੀ ਓਪਨਿੰਗ ਤੇ ਆਏ ਤੇ ਤੇ ਅੱਜ ਕਿੰਨੇ ਟੋਟਲ ਮੁਹੱਲਾ ਕਲੀਨਿਕ ਖੁੱਲ੍ਹ ਰਹੇ?
ਦੇਖੋ, ਅਹ, ਜੇ ਆਪਾਂ ਜੰਡਿਆਲਾ ਗੁਰੂ ਸ਼ਹਿਰ ਦੀ ਗੱਲ ਕਰੀਏ ਤੇ ਇੱਕ ਮੁਹੱਲਾ ਕਲੀਨਿਕ ਸਾਡੇ ਕੋਲ ਇੱਥੇ ਪਹਿਲਾਂ ਵੀ ਚੱਲ ਰਿਹਾ ਔਰ ਇਹ ਜੰਡਿਆਲਾ ਸ਼ਹਿਰ ਦੇ ਵਿੱਚ ਦੂਸਰਾ ਮੁਹੱਲਾ ਕਲੀਨਿਕ ਜਿਹੜਾ ਅਸੀਂ ਖੋਲ੍ਹ ਰਹੇ ਹਾਂ। ਜੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਦੇਖੀਏ ਤੇ ਅੱਜ ਸਾਡੇ ਸੱਠ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਮੁਹੱਲਾ ਕਲੀਨਿਕ ਪੂਰੇ ਹੋਏ ਨੇ। ਪੂਰੇ ਪੰਜਾਬ ਦੀ ਗੱਲ ਕਰੀਏ ਤੇ ਇੱਕ ਸੌ ਪੈਂਹਠ ਨਵੇਂ ਅਹ, ਜਿਹੜੇ ਆਮ ਆਦਮੀ ਕਲੀਨਿਕ ਨੇ, ਇਹ ਸਾਡੇ ਮਾਨਯੋਗ ਮੁੱਖ ਮੰਤਰੀ ਅਹ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਦਿੱਲੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਅੱਜ ਇੱਕ ਸੌ ਪੈਂਹਠ ਨਵੇਂ ਅਹ, ਖੁੱਲ੍ਹ ਰਹੇ ਆਮ ਆਦਮੀ ਕਲੀਨਿਕ ਦਾ ਜਿਹੜਾ ਆ ਇਹ ਅ, ਉਦਘਾਟਨ ਕਰ ਰਹੇ ਨੇ।
ਅੱਜ ਕਿੰਨੀਆਂ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਇਸ
ਆ ਦੇਖੋ, ਅਹ, ਜਿਹੜੇ ਇੱਥੇ ਅਸੀਂ ਔਨ the spot ਜਿਹੜੇ ਡਾਇਗਨੋਸਟਿਕ ਟੈਸਟ ਕਰਦੇ ਆ, ਉਹ ਅਠੱਤੀ ਤੇ ਹੈਗੇ ਨੇ, ਅਠੱਤੀ ਜਿਹੜੇ ਇੱਥੇ ਰਿਪੋਰਟ ਉਸੇ ਵੇਲੇ ਆ ਜਾਂਦੀ ਹੈ। ਇਸ ਤੋਂ ਇਲਾਵਾ ਸੌ ਕੁ ਸਾਡੇ ਕੋਲ ਇਹੋ ਜਿਹੇ ਟੈਸਟ ਨੇ ਜਿਨ੍ਹਾਂ ਦੇ ਸੈਂਪਲ ਲੈ ਲਏ ਜਾਂਦੇ ਨੇ, ਉਹਨਾਂ ਨੂੰ ਬਕਾਇਦਾ ਲੈਬ ਦੇ ਵਿੱਚ ਭੇਜ ਕੇ ਉਹਨਾਂ ਦੀ ਰਿਪੋਰਟ ਜਿਹੜੀ ਆ ਉਹ ਲਈ ਜਾਂਦੀ ਆ। ਸੌ ਕੁ ਤਰ੍ਹਾਂ ਦੀਆਂ ਅ, ਦਵਾਈਆਂ ਜਿਹੜੀਆਂ ਨੇ, ਉਹ ਸੌ ਕਿਸਮ ਦੀਆਂ ਦਵਾਈਆਂ ਲਗਭਗ ਉਹ ਜਿਹੜੀਆਂ ਮੁਫਤ ਜਿਹੜੇ ਵੀ ਇੱਥੇ ਅ, ਅ, ਆਉਂਦੇ ਨੇ ਪੇਸ਼ੈਂਟ, ਉਹਨਾਂ ਨੂੰ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੀਆਂ।
ਪੇਸ਼ੈਂਟ ਕਿਸ ਤਰ੍ਹਾਂ ਦੇ ਦੇਖੇ ਜਾ ਸਕਦੇ ਆ?
ਕੋਈ ਵੀ ਪੇਸ਼ੈਂਟ ਦੇਖਿਆ ਜਾ ਸਕਦਾ ਮੁਹੱਲਾ ਕਲੀਨਿਕ 'ਤੇ ਆ ਕੇ।
ਜਿੱਦਾਂ ਕੋਈ ਸਰਜਰੀ ਵਗੈਰਾ ਹੋਵੇ, ਕਿਸ ਤਰ੍ਹਾਂ ਹੋਵੇ?
ਉਹ ਫਿਰ ਅਸੀਂ ਅ, ਅ, ਜਿਹੜੀ ਉਹਨੂੰ ਅ, ਜਿਹੜਾ ਆ ਉਹ ਰੈਫਰ ਕਰ ਦਿੰਦੇ ਹਾਂ। ਇਸ ਤੋਂ
ਤੇ ਮੈਡੀਸਨ ਜਿਹੜੀ ਹੈ?
ਮੈਡੀਸਨ ਬਿਲਕੁਲ ਫ੍ਰੀ ਆ। ਮੈਂ ਤੁਹਾਨੂੰ ਦੱਸਿਆ, ਸੌ ਕਿਸਮ ਦੀਆਂ ਦਵਾਈਆਂ ਨੇ ਜਿਹੜੀਆਂ ਪੂਰੀ ਤਰ੍ਹਾਂ ਇੱਥੇ ਫ੍ਰੀ ਦਿੱਤੀਆਂ।
ਸਰ, ਅੱਜ ਤੁਸੀਂ ਮੁਹੱਲਾ ਕਲੀਨਿਕ ਦੀ ਓਪਨਿੰਗ ਤੇ ਆਏ ਤੇ ਤੇ ਅੱਜ ਕਿੰਨੇ ਟੋਟਲ ਮੁਹੱਲਾ ਕਲੀਨਿਕ ਖੁੱਲ੍ਹ ਰਹੇ?
ਦੇਖੋ, ਅਹ, ਜੇ ਆਪਾਂ ਜੰਡਿਆਲਾ ਗੁਰੂ ਸ਼ਹਿਰ ਦੀ ਗੱਲ ਕਰੀਏ ਤੇ ਇੱਕ ਮੁਹੱਲਾ ਕਲੀਨਿਕ ਸਾਡੇ ਕੋਲ ਇੱਥੇ ਪਹਿਲਾਂ ਵੀ ਚੱਲ ਰਿਹਾ ਔਰ ਇਹ ਜੰਡਿਆਲਾ ਸ਼ਹਿਰ ਦੇ ਵਿੱਚ ਦੂਸਰਾ ਮੁਹੱਲਾ ਕਲੀਨਿਕ ਜਿਹੜਾ ਅਸੀਂ ਖੋਲ੍ਹ ਰਹੇ ਹਾਂ। ਜੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਦੇਖੀਏ ਤੇ ਅੱਜ ਸਾਡੇ ਸੱਠ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਮੁਹੱਲਾ ਕਲੀਨਿਕ ਪੂਰੇ ਹੋਏ ਨੇ। ਪੂਰੇ ਪੰਜਾਬ ਦੀ ਗੱਲ ਕਰੀਏ ਤੇ ਇੱਕ ਸੌ ਪੈਂਹਠ ਨਵੇਂ ਅਹ, ਜਿਹੜੇ ਆਮ ਆਦਮੀ ਕਲੀਨਿਕ ਨੇ, ਇਹ ਸਾਡੇ ਮਾਨਯੋਗ ਮੁੱਖ ਮੰਤਰੀ ਅਹ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਦਿੱਲੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਅੱਜ ਇੱਕ ਸੌ ਪੈਂਹਠ ਨਵੇਂ ਅਹ, ਖੁੱਲ੍ਹ ਰਹੇ ਆਮ ਆਦਮੀ ਕਲੀਨਿਕ ਦਾ ਜਿਹੜਾ ਆ ਇਹ ਅ, ਉਦਘਾਟਨ ਕਰ ਰਹੇ ਨੇ।
ਅੱਜ ਕਿੰਨੀਆਂ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਇਸ
ਆ ਦੇਖੋ, ਅਹ, ਜਿਹੜੇ ਇੱਥੇ ਅਸੀਂ ਔਨ the spot ਜਿਹੜੇ ਡਾਇਗਨੋਸਟਿਕ ਟੈਸਟ ਕਰਦੇ ਆ, ਉਹ ਅਠੱਤੀ ਤੇ ਹੈਗੇ ਨੇ, ਅਠੱਤੀ ਜਿਹੜੇ ਇੱਥੇ ਰਿਪੋਰਟ ਉਸੇ ਵੇਲੇ ਆ ਜਾਂਦੀ ਹੈ। ਇਸ ਤੋਂ ਇਲਾਵਾ ਸੌ ਕੁ ਸਾਡੇ ਕੋਲ ਇਹੋ ਜਿਹੇ ਟੈਸਟ ਨੇ ਜਿਨ੍ਹਾਂ ਦੇ ਸੈਂਪਲ ਲੈ ਲਏ ਜਾਂਦੇ ਨੇ, ਉਹਨਾਂ ਨੂੰ ਬਕਾਇਦਾ ਲੈਬ ਦੇ ਵਿੱਚ ਭੇਜ ਕੇ ਉਹਨਾਂ ਦੀ ਰਿਪੋਰਟ ਜਿਹੜੀ ਆ ਉਹ ਲਈ ਜਾਂਦੀ ਆ। ਸੌ ਕੁ ਤਰ੍ਹਾਂ ਦੀਆਂ ਅ, ਦਵਾਈਆਂ ਜਿਹੜੀਆਂ ਨੇ, ਉਹ ਸੌ ਕਿਸਮ ਦੀਆਂ ਦਵਾਈਆਂ ਲਗਭਗ ਉਹ ਜਿਹੜੀਆਂ ਮੁਫਤ ਜਿਹੜੇ ਵੀ ਇੱਥੇ ਅ, ਅ, ਆਉਂਦੇ ਨੇ ਪੇਸ਼ੈਂਟ, ਉਹਨਾਂ ਨੂੰ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੀਆਂ।
ਪੇਸ਼ੈਂਟ ਦੇਖਿਆ ਜਾ ਸਕਦਾ ਹੈ?
ਕੋਈ ਵੀ ਪੇਸ਼ੈਂਟ ਦੇਖਿਆ ਜਾ ਸਕਦਾ ਮੁਹੱਲਾ ਕਲੀਨਿਕ।
ਸਰਜਰੀ ਵਗੈਰਾ ਹੋਵੇ ਜਿਸ ਤਰ੍ਹਾਂ ਹੋਵੇ?
ਉਹ ਫਿਰ ਅਸੀਂ ਅ, ਅ, ਜਿਹੜੀ ਉਹਨੂੰ ਅ, ਜਿਹੜਾ ਆ ਉਹ ਰੈਫਰ ਕਰ ਦਿੰਦੇ ਆ ਇਸ ਤੋਂ।
ਮੈਡੀਸਨ ਜਿਹੜੀ ਹੈ?
ਮੈਡੀਸਨ ਬਿਲਕੁਲ ਫ੍ਰੀ ਆ। ਮੈਂ ਤੁਹਾਨੂੰ ਦੱਸਿਆ, ਸੌ ਕਿਸਮ ਦੀਆਂ ਦਵਾਈਆਂ ਨੇ ਜਿਹੜੀਆਂ ਪੂਰੀ ਤਰ੍ਹਾਂ ਇੱਥੇ ਫ੍ਰੀ ਦਿੱਤੀਆਂ।